ਦੇ ਜਿਹੜੇ ਲੋਕ ਨੇ, ਐਮਐਲਏ ਬਣੇ ਨੇ, ਸਾਨੂੰ ਇਹ ਨਹੀਂ ਪਤਾ ਸੀ ਵੀ ਇਹ ਆਉਣ ਵਾਲੇ ਸਮੇਂ 'ਚ ਇੰਨੇ ਜ਼ਾਲਮ ਨਿਕਲਣਗੇ, ਇਹ ਸਾਡੇ ਪੰਜਾਬੀਆਂ ਦੇ ਨਾਲ ਹੀ ਘਾਣ ਕਰਨਗੇ। ਅੱਜ ਪੂਰਾ ਵਰਲਡ ਦੇਖ ਰਿਹਾ ਇੱਕ ਆਮ ਇਨਸਾਨ ਦੇ ਨਾਲ ਜਿਹਦੀ ਅੱਜ ਤੱਕ ਕੋਈ ਪਹੁੰਚ ਨਹੀਂ, ਇੱਕ ਆਮ ਘਰ ਦੇ ਮੁੰਡੇ ਨੂੰ ਇਹਨਾਂ ਨੇ ਇੰਨਾ ਖੱਜਲ ਖੁਆਰ ਕੀਤਾ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸੋਸ਼ਲ ਵਰਕਰ ਨੇ ਜਾਂ ਇਹਨਾਂ ਦੀਆਂ ਵਿਰੋਧੀ ਧਿਰਾਂ ਦੇ ਐਮਐਲਏ ਨੇ, ਉਹਨਾਂ ਦਾ ਇਹ ਕੀ ਹੱਕ ਕਰਨਗੇ? ਅੱਜ ਤੱਕ ਇਹ ਸਰਕਾਰ ਜਿਹੜੀ ਬਹੁਤ ਜ਼ਾਲਮ ਹੋ ਚੁੱਕੀ ਹੈ।
ਇਹ ਕਾਂਡ ਵੀਰੇ ਧੱਕਾ ਹੋ ਰਿਹਾ ਭਾਨੇ ਸਿੱਧੂ ਵੀਰ ਨਾਲ, ਸਰਾਸਰ ਸਰੇਆਮ ਧੱਕਾ ਹੋ ਰਿਹਾ। ਕਦੇ ਚੈਨੀ ਚੋਰ ਪਿੱਛੇ ਰਿਮਾਂਡ ਆ, ਕਦੇ ਦਸ ਹਜ਼ਾਰ ਪਿੱਛੇ ਰਿਮਾਂਡ। ਕੀ ਗੱਲ ਬਈ? ਸਾਡੇ ਪ- ਪੰਜਾਬ ਦੇ ਮੁੱਖ ਮੰਤਰੀ ਦਾ ਉਦੋਂ ਅੰਦਰਲਾ ਜਾਨਵਰ ਕਿਉਂ ਨਹੀਂ ਜਾਗਦਾ ਜਦੋਂ ਚਾਰ ਸਾਲ ਦੀ ਬੱਚੀ ਨਾਲ ਬਲਾਤਕਾਰ ਹੁੰਦਾ ਬਈ? ਇਹਨੇ ਕੀ ਗੁਨਾਹ ਕਰਤਾ? ਚਿੱਟਾ ਰੋਕਿਆ ਜਦ ਕਿਸੇ ਦੀ ਧੀ ਭੈਣ ਵਸਾਈ ਆ, ਕੀ ਗਲਤ ਕੰਮ ਕਰਿਆ ਇਹ ਬੰਦੇ ਨੇ? ਸਾਰੇ ਸਰੇਆਮ ਧੱਕਾ ਹੋ ਰਿਹਾ ਬਾਈ। ਭਾਨੇ ਸਿੱਧੂ ਬਾਈ ਨਾਲ ਤਾਂ ਮੋਢੇ ਨਾਲ ਮੋਢਾ ਲਾ ਕੇ ਖੜਿਆ ਔਰ ਖੜਦੇ ਆ ਅਸੀਂ ਨਹੀਂ, ਸਾਰਾ ਪੰਜਾਬ ਇਹ ਖੜੂਗਾ।
ਅਸੀਂ ਇਹ ਕਹਿਣਾ ਚਾਹਾਂਗੇ ਭਾਨਾ ਸਿੱਧੂ ਜਲਦੀ ਤੋਂ ਰਿਹਾ ਹੋਣਾ ਚਾਹੀਦਾ ਹੈ। ਸੋ ਪੰਜਾਬ ਸਰਕਾਰ ਬਹੁਤ ਧੱਕਾ ਕਰ ਰਹੀ ਹੈ ਨੌਜਵਾਨ ਵੀਰਾਂ ਤੇ, ਕਿੰਨਾ ਚਿੱਟਾ ਚੱਲ ਰਿਹਾ ਉਸ ਤੇ ਕੋਈ ਉਹ ਨਹੀਂ ਹੁੰਦੀ ਕਾਰਵਾਈ ਹੁੰਦੀ, ਪਰ ਜਦੋਂ ਕੋਈ ਸਾਡਾ ਸਿੱਖ ਵੀਰ ਕੋਈ ਜਾਗਦਾ ਤਾਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਪੰਜਾਬ ਸਰਕਾਰ ਵੱਲੋਂ। ਸੋ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਜਲਦੀ ਜਲਦੀ।
ਬਾਈ, ਭਾਰੀ ਫੋਰਸ ਜਿਹੜੀ ਉਹ ਵੀ ਤਾਇਨਾਤ ਕੀਤੀ ਗਈ ਹੈ, ਤੁਸੀਂ ਆਏ ਹੋ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ ਜੀ, ਮੈਂ ਤਾਂ ਭਗਵੰਤ ਮਾਨ ਪਹਿਲਾਂ ਕਹਿੰਦਾ ਸੀ ਵੀ ਮੈਂ ਧਰਨੇ ਨਹੀਂ ਲੱਗਣ ਦੇਣੇ, ਉਹਦੀ ਗੱਲ ਪਹਿਲਾਂ ਸੱਚੀ ਸੀ। ਇਹ ਸਾਡੇ ਲੋਕਾਂ ਨੂੰ ਮੂਰਖ ਬਣਾ ਕੇ ਵੋਟਾਂ ਲੈ ਗਿਆ ਇਹ। ਇਹ ਅੱਗੇ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੀ ਨਹੀਂ ਵੜਨ ਦੇਣਾ। ਇਹਨਾਂ ਦਾ ਇਹ ਹਾਲ ਚੌਵੀ ਤਾਂ ਭੁੱਲ ਜਾਣਗੇ ਜੇ ਇਹਨਾਂ ਨੂੰ ਵੋਟ ਵੀ ਪੈ ਜੇ ਪਿੰਡਾਂ ਦੇ ਵਿੱਚ।
ਵੋਟਾਂ ਜਿਹੜੀਆਂ ਆ ਰਹੀਆਂ
ਪਿੰਡਾਂ ਦੇ ਵਿੱਚ ਇਹਨਾਂ ਨੂੰ ਕਿਸੇ ਨੇ ਨਹੀਂ ਵੜਨ ਦੇਣਾ।
ਜ਼ਿੰਦਗੀ
ਸਰਪੰਚ ਵੀ ਮਿਲਦੇ ਆਮ ਪਾਰਟੀ ਨੂੰ, ਸਰਪੰਚ ਵੀ ਇੱਕੋ ਹੀ ਬਣ ਦਿੰਦੇ ਨੇ ਆਮ ਪਾਰਟੀ ਦਾ।
ਸਭ ਤੋਂ ਪਹਿਲੀ ਅਤੇ ਆਖਰੀ ਗਲਤੀ ਭਗਵੰਤ ਮਾਨ ਨੂੰ ਵੋਟ ਪਾ ਕੇ ਹੋਈ ਆ। ਇਹ ਕਮੇਡੀ ਦੀ ਆ ਭੰਡ ਦੀ ਭੰਡਪਣਾ ਦਿਖਾਤਾ ਅੱਜ ਇੰਨਾ। ਬਈ ਮੇਰੀ ਗੱਲ ਸੁਣੋ, ਇੰਨੀ ਪੁਲਿਸ ਫੋਰਸ ਆ, ਜਦੋਂ ਇੰਨਾ ਧੱਕਾ ਹੁੰਦਾ, ਕਿਸੇ ਬਲਾਤਕਾਰ ਹੁੰਦਾ, ਕੋਈ ਵੀ ਧੱਕਾ ਕਿਸੇ ਵੀ ਆਮ ਆਮ ਆਦਮੀ ਨਾਲ ਹੁੰਦਾ, ਉਦੋਂ ਕਿਉਂ ਨਹੀਂ ਲੱਗਦੀ? ਅੱਜ ਕੀ ਗੱਲ, ਕਿੱਡਾ ਬੜਾ ਕਾਂਡ ਕਰਤਾ ਉਹ ਬੰਦੇ ਨੇ। ਇਸ ਕਰਕੇ ਉਹਨੂੰ ਕਿਉਂ ਬੋਲਦਾ ਮਾੜਾ?
ਸਿੱਧੂ ਮਾੜਾ ਬੋਲਦਾ ਹੈ।
ਜੇ ਆਏ ਪਏ ਚੰਗਾ ਕੰਮ ਕਰਨਾ, ਜੇ ਇਹਨਾਂ ਦੇ ਥਾਣੇ ਚੰਗਾ ਕੰਮ ਕਰਨਾ, ਆਮ ਬੰਦਾ ਕਿਉਂ ਸਾਹਮਣੇ ਆਵੇ ਕਿਸੇ ਦੇ? ਜੇ ਸਰ- ਜਿਹੜਾ ਕੰਮ ਸਰਕਾਰਾਂ ਦਾ ਉਹ ਆਮ ਬੰਦਾ ਕਿਉਂ ਕਰੇ ਜੇ ਸਰਕਾਰੀ ਇੰਨਾ ਕੰਮ ਕਰਨਾ? ਇਸ ਕਰਕੇ ਬਾਈ ਰਿਹਾ ਹੋਣਾ ਚਾਹੀਦਾ, ਨਹੀਂ ਅਸੀਂ ਚੱਕਾ ਜਾਮ ਕਰਾਂਗੇ, ਕਰਦੇ ਆਏ ਆ।
ਤੋਂ ਬਾਈ ਅਸੀਂ ਮਸਾਂ ਆਏ ਆਂਗੇ ਸਾਡੇ ਪਿੰਡ, ਅਸੀਂ ਵੀਰੇ ਅ, ਮਾਨਸਾ ਜ਼ਿਲ੍ਹੇ ਤੋਂ ਆਏ, ਫਾਫੜੇ ਭਾਈ ਕੇ ਪਿੰਡ ਆ, ਤੇ ਸਾਡੇ ਨਾ ਪਿੰਡ 'ਚ ਸਵੇਰੀ ਮ- ਮੰਨ ਲਾ ਜਿੱਥੇ ਪਤਾ ਸੀਗਾ ਵੀ ਇੱਥੋਂ ਲੋਕਾਂ ਨੇ ਚੱਲਣਾ, ਉੱਥੇ ਉਹ ਪੁਲਿਸ ਲਾਤੀ।
ਹਰ ਜਗ੍ਹਾ ਜਗ੍ਹਾ
ਤੇ ਅਸੀਂ ਮਸਾਂ ਆਏ ਆ ਪਿੰਡਾਂ ਮੁੰਡਾਂ ਵਿੱਚ ਦੀ, ਮਸਾਂ ਗੱਪ ਝੂਠ ਮਾਰ ਕੇ ਵੀ ਕਿਸੇ ਨੇ ਕੰਬਾਈਨ ਲੈਣੀ ਹੈ, ਕਿਸੇ ਨੇ ਕੀ ਲੈਣਾ।
ਮੇਰੇ ਤੋਂ ਮੇਰੇ ਪਿੰਡ ਤੋਂ ਪੰਜ ਕਿਲੋਮੀਟਰ ਆ ਧਰਨਾ ਲੱਗਿਆ ਹੋਇਆ, ਉਧਰ ਲੱਗਿਆ ਹੋਇਆ ਇਹ ਆਪਣਾ ਪੁਲਿਸ ਵਾਲਾ ਨਾਕਾ। ਮੈਨੂੰ ਕਹਿੰਦੇ, ਮੈਂ ਕੱਲਾ ਦੀ ਗੱਡੀ ਦੇ ਵਿੱਚ, ਮੈਨੂੰ ਕਹਿੰਦੇ ਤੂੰ ਦ- ਦਮਾਲਾ ਸਾਹਿਬ ਤਾਰ ਕੇ ਸਿੰਪਲ ਪੱਗ ਬੰਨ।
ਕਿਉਂ?
ਸਿੰਪਲ ਪੱਗ ਬੰਨ ਕੇ ਆ ਤਾਂ ਤੈਨੂੰ ਜਾਣ ਦਵਾਂਗੇ। ਫਿਰ ਮੈਂ ਮੈਂ- ਇਹ ਪੁਲਿਸ ਮੁਲਾਜ਼ਮ ਖੜੇ ਦੇ ਉੱਥੇ, ਮੇਰੀ ਗੱਡੀ ਦੇ ਵਿੱਚ ਤਲਾਸ਼ੀ ਕੱਲੇ ਕੱਲੇ ਦੀ ਹੋਈ, ਸੀਟਾਂ ਪੱਟ ਕੇ ਉਹ ਗੱਡੀ ਖੜੀ ਆ, ਕਬਰ ਦੇਖ ਲਓ ਤੁਸੀਂ ਸੀਟਾਂ ਦੇ।
ਕਿਹਨੇ ਕਿਹਾ? ਤੁਸੀਂ ਉੱਥੇ ਫਿਰ ਵੀਡੀਓ ਬਣਾਉਣੀ ਪੁੱਛਣਾ ਸੀ।
ਵੀਡੀਓ ਬਣਾਉਣੀ ਦਿੱਤੀ ਵੀਰੇ, ਕੱਲਾ ਬੰਦਾ ਸੀ, ਹੋਰ ਕੋਈ ਇਕੱਠੇ ਨਹੀਂ ਇਕੱਠੇ ਨਹੀਂ ਹੋਣ ਦਿੰਦੇ ਇਹ। ਘੱਟੋ ਘੱਟ ਚਾਰ ਸੌ ਬੰਦੇ ਸਾਹਮਣੇ ਕੱਲਾ ਬੰਦਾ ਕਿੱਦਾਂ ਹੋ ਜਾਊ? ਮੈਨੂੰ ਕਹਿੰਦੇ ਦਮਾਲਾ ਤੋਂ ਦਿੱਕਤ ਕਿ ਦਮਾਲਾ ਬੰਨ੍ਹ ਕੇ ਤੁਸੀਂ ਧਰਨੇ ਵਿੱਚ ਜਾ ਰਹੇ ਹੋ, ਤੁਹਾਨੂੰ ਕੋਈ ਕੁਝ ਕਹੂਗਾ ਨਹੀਂ, ਇਸ ਕਰਕੇ ਦਮਾਲੇ ਦਾ ਇਸਤੇਮਾਲ ਕਰ ਰਹੇ ਹੋ, ਇਹ ਕਹਿ ਰਹੇ ਨੇ ਉਹ।
ਦਮਾਲੇ ਤੋਂ ਕੀ ਦਿੱਕਤ ਹੈ?
ਕਿਹਾ ਹੋਇਆਗਾ ਵੀ ਸ਼ਾਂਤਮਈ ਧਰਨਾ।
ਮੇਰੇ ਐਸਐਸਪੀ ਸਾਹਿਬ ਨੇ ਕਰਿਆ, ਉਥੋਂ ਬੈਰੀਕੇਡ ਤੋੜ ਕੇ ਆਏਂਗੇ। ਜੇ ਇਹ ਡੰਡੇ ਸਿੱਧੇ ਨੇ ਤਾਂ ਇਹ ਪੁੱਠੇ ਵੀ ਹੋਣੇ ਜਾਣਦੇ ਨੇ। ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਵੇ।
ਨਾਲੇ ਵੀਰੇ ਕਿਹਾ
ਭਾਨਾ ਸਿੱਧੂ।
ਤਾਂ ਵੀ ਨਹੀਂ ਸੁਣਦੇ ਵੀ ਅਸੀਂ ਸ਼ਾਂਤਮਈ ਧਰਨਾ ਪ੍ਰਦਰਸ਼ਨ ਕਰਨਾਗਾ, ਤਾਂ ਵੀ ਨਹੀਂ ਕਰਨ ਦਿੰਦੇ। ਇੱਥੇ ਉਹ ਕਿੰਨੇ ਸਾਰੇ ਜਗ੍ਹਾ ਬਈ ਡਾਂਗਾਂ ਨਾਲ ਰੋਕੀ ਖੜੇ ਨੇ ਹੁਣ ਉਹ ਮਾੜੇ
ਹਰ ਸ਼ਹਿਰ ਦੇ ਵਿੱਚ। ਦੇ ਉੱਤੇ ਕਿਹੜੇ ਵੀ ਪਾਸੇ ਆਉਂਦੇ ਆਪਾਂ, ਉਹ ਮਾਨਸਾ ਬਠਿੰਡਾ ਰੋਡ ਦੇ ਉੱਤੇ ਘੱਟੋ ਘੱਟ ਦੋ ਦੋ ਸੌ ਮੁਲਾਜ਼ਮ ਪੁਲਿਸ ਦਾ ਲਾ ਕੇ ਲੋਕਾਂ ਨੂੰ ਮੋੜ ਰਹੇ ਨੇ ਜਾਂ ਉੱਥੇ ਗੱਡੀਆਂ ਨੂੰ ਫੜ ਰਹੇ ਨੇ, ਪਰ ਫਿਰ ਵੀ ਲੋਕ ਪਿੰਡਾਂ ਵਿੱਚ ਦੀ ਹੋ ਕੇ ਫਿਰ ਵੀ ਪਹੁੰਚ ਰਹੇ ਆ। ਸਰਾਸਰ ਧੱਕਾ ਜਿਹੜੀ ਇਹ ਭਗਵੰਤ ਮਾਨ ਸਰਕਾਰ ਜਿਹੜੀ ਰਾਜਨੀਤੀ ਉਹ ਦਿੱਲੀ ਵਾਲੀ ਰਾਜਨੀਤੀ ਪੰਜਾਬ ਦੇ ਵਿੱਚ ਚਲਾਉਣ ਨੂੰ ਫਿਰਦੀ ਆ, ਪਰ ਜਿਹੜਾ ਪੰਜਾਬ ਦਾ ਇਤਿਹਾਸ ਆ, ਸਿੰਘ ਤੇ ਸਪਰਿੰਗ ਜਿੰਨਾ ਦੱਬੋਗੇ ਨੇ ਉਹਨਾਂ ਅੱਗੇ ਨੂੰ ਵਧਣਾ। ਇਹ ਭਗਵੰਤ ਮਾਨ ਨੂੰ ਸਮਝਣਾ ਚਾਹੀਦਾ ਵੀ ਜੇ ਪੰਜਾਬ ਦੇ ਵਿੱਚ ਤੂੰ ਰਾਜਨੀਤੀ ਕਰਨੀ ਆ, ਪੰਜਾਬ ਦੇ ਵਿੱਚ ਤੂੰ ਰਹਿਣਾ ਹੈਗਾ ਸਿਆਸਤ ਦੇ ਵਿੱਚ, ਤਾਂ ਤੈਨੂੰ ਪੰਜਾਬ ਦੇ ਇਤਿਹਾਸ ਤੋਂ ਕੁਝ ਸਿੱਖਣਾ ਚਾਹੀਦਾ। ਇਸ ਲੋਟ ਜਿਹੜਾ ਪੰਜਾਬੀ ਆ, ਪੰਜਾਬ ਦਾ ਜਿਹੜਾ ਖੂਨ ਹੈ, ਇਹ ਨਹੀਂ ਦੱਬਿਆ ਜਾਂਦਾ। ਜਿਹੜਾ ਸ਼ਰੇਆਮ ਭਾਨੇ ਸਿੱਧੂ ਨਾਲ ਜਿਹੜਾ ਹੋ ਰਿਹਾ, ਰਿਮਾਂਡ ਤੇ ਰਿਮਾਂਡ, ਇੱਕ ਪਰਚਾ ਨਿਬੜਦਾ ਦੂਜੇ ਨੂੰ ਨਾਲ ਦੀ ਨਾਲ ਪਾ ਰਹੇ ਨੇ। ਇਹ ਇਹਨਾਂ ਦਾ ਮਤਲਬ ਹੀ ਇਹ ਆ ਵੀ ਜੇ ਕੋਈ ਵੀ ਨੌਜਵਾਨ ਕੱਲ੍ਹ ਨੂੰ ਬੋਲੂਗਾ ਤਾਂ ਅਸੀਂ ਬੋਲਣ ਨਹੀਂ ਦੇਣਾ। ਇਹ ਡਿਕਟੇਟਰ ਦੇ ਤੌਰ ਤੇ ਜਿਹੜਾ ਭਗਵੰਤ ਹੈ ਪੰਜਾਬ ਦੇ ਵਿੱਚ ਆ ਰਿਹਾ ਹੈਗਾ, ਇਹ ਪੰਜਾਬ ਨਹੀਂ ਹੋਣ ਦੇਊਗਾ। ਪੰਜਾਬ ਨਾ
ਬਿਸ਼ਨੋਈ ਨੂੰ ਕਿਉਂ ਨਹੀਂ ਕੁੱਟਿਆ? ਬਿਸ਼ਨੋਈ ਨੂੰ ਕਿਉਂ ਨਹੀਂ ਕੁੱਟਿਆ ਜੀ? ਸਿੱਧਾ ਪਤਾ ਲੱਗਾ ਜੀ ਬਿਸ਼ਨੋਈ ਨੂੰ ਨਹੀਂ ਕੁੱਟਿਆ ਜੀ। ਇਹਨੂੰ ਤਾਂ ਪ੍ਰਾਹੁਣਾ ਬਣਾ ਕੇ ਰੱਖ ਰੱਖਿਆ, ਇਹਨੂੰ ਕਿੰਨਾ ਧੱਕਾ ਕਰ ਰਿਹਾ ਇਹਦੇ ਨਾਲ। ਕਿਉਂ ਉਹ ਦਿੱਲੀ ਦਾ ਦੱਲਾ, ਦਿੱਲੀ ਦਾ ਦੱਲਾ ਗਾ, ਉਹ ਦਿੱਲੀ ਦੇ ਪੱਗ ਵਾਲੇ ਮੁੰਡਿਆਂ ਤੇ ਲੱਗਦੇ ਆ।
ਜਿੱਦਾਂ ਦਾ ਨੇ ਇੱਕ ਵਾਰੀ ਵੀ ਉਹਦੇ ਵਿਰੁੱਧ ਮਤਲਬ ਕੁਝ ਬੋਲਿਆ ਨਹੀਂ ਹੈਗਾ ਵੀ ਜਾਂ ਕਿਵੇਂ ਹੋਰ ਹੀ ਆਪਦੀਆਂ ਨੌਕਰੀਆਂ ਦੇਤੀਆਂ ਕਦੇ ਕੀ ਦੇਤਾ।
ਅਸੀਂ ਮਾਨ ਸਾਹਿਬ ਨਾਲ ਗੱਲ ਕਰਦੇ ਆ, ਸਾਨੂੰ ਕਦੇ ਦਿਖਾਉਣ ਕਿਸੇ ਟਰੈਵਲ ਏਜੰਟ ਤੇ। ਹਰ ਇੱਕ ਥਾਣੇ ਦੇ ਵਿੱਚ ਇਹ ਟਰੈਵਲ ਏਜੰਟਾਂ ਦੇ ਵਿਰੁੱਧ ਵੀਹ ਵੀਹ ਐਫ ਆਰ ਆਈਆਂ ਪਈਆਂ, ਕਿਸੇ ਤੇ ਪੁਲਿਸ ਨੇ ਕਾਰਵਾਈ ਕੀਤੀ ਹੋਵੇ, ਕਿਸੇ ਤੇ ਭਗਵੰਤ ਮਾਨ ਨੇ ਕਾਰਵਾਈ ਕਰਾਤੀ ਹੋਵੇ। ਹਾਂ, ਲੋਕਾਂ ਦਾ ਅੱਠ ਅੱਠ ਦਸ ਲੱਖ, ਵੀਹ ਵੀਹ ਪੱਚੀ ਪੱਚੀ ਲੱਖ ਰੁਪਇਆ ਜੇ ਅੱਜ ਭਾਨਾ ਸਿੱਧੂ ਕਢਾ ਰਿਹਾ ਹੈ ਤਾਂ ਉਹਦੇ ਤੇ ਮੁਕੱਦਮਾ। ਪਰਮਿੰਦਰ ਝੋਟਾ ਨਸ਼ੇ ਬੰਦ ਕਰਾਉਂਦਾ, ਉਹਦੇ ਤੇ ਮੁਕੱਦਮਾ। ਅੰਮ੍ਰਿਤਪਾਲ ਸਿੰਘ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਦਾ, ਉਹਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਭੇਜਿਆ ਜਾਂਦਾ। ਸੁਖਪਾਲ ਸਿੰਘ ਖਹਿਰਾ ਅੱਜ ਪੰਜਾਬ ਦੀ ਗੱਲ ਕਰਦਾ, ਉਹਨੂੰ ਜੇਲ੍ਹ 'ਚ ਸਿੱਟਿਆ ਜਾਂਦਾ। ਲੱਖਾ ਸਿੰਘ ਸਿਧਾਣਾ ਅੱਜ ਪੰਜਾਬ ਦੀ ਗੱਲ ਕਰਦਾ, ਉਹਦੇ ਤੇ ਪਰਚੇ ਦਿੱਤੇ ਜਾਂਦੇ ਆ। ਕੀ ਗੱਲ ਬਈ, ਤੁਸੀਂ ਪੰਜਾਬ ਨਾ ਤਾਂ ਤੁਸੀਂ ਕਰਨਾ, ਨਾ ਤਾਂ ਤੁਸੀਂ ਪੰਜਾਬ ਦੀ ਜਵਾਨੀ ਲਈ ਬੋਲਣਾ, ਜੇ ਕੋਈ ਬੋਲਦਾ ਉਹਦੇ ਤੁਸੀਂ ਮੁਕੱਦਮੇ।
ਕਹਿੰਦੇ ਕੁੱਟਿਆ ਵੀ ਗਿਆ ਭਾਨੇ ਸਿੱਧੂ ਨੂੰ
ਬੇਹੱਦ ਬਾਈ। ਉਹ ਜਦੋਂ ਆ ਮੋਹਾਲੀ ਅਦਾਲਤ ਦੇ ਵਿੱਚ ਉਹਦੀ ਵੀਡੀਓ ਦੇਖੋ, ਸਿੱਧਾ ਤੁਰਿਆ ਵੀ ਨਹੀਂ ਜਾਂਦਾ। ਇਹ ਤਸ਼ੱਦਦ ਜਿਹੜਾ ਇਹਨੇ ਹਰ ਇੱਕ ਨੌਜਵਾਨ ਦੇ ਉੱਤੇ ਕਰਨਾ ਜੇ ਕੋਈ ਬੋਲੂਗਾ। ਇਹ ਜਿਹੜੀ ਮਾਨ ਸਰਕਾਰ ਬਹੁਤ ਗਲਤ ਰਾਹ ਤੇ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਿ ਸੈਂਟਰ ਨਾਲ ਘਿਓ ਖਿਚੜੀ ਹੋ ਕੇ ਜਿਵੇਂ ਕੇਪੀਐਸ ਗਿੱਲ ਚੱਲਦਾ ਸੀ ਜਾਂ ਬੇਅੰਤਾ ਸਿੰਘ ਬੇਅੰਤ ਸਿੰਘ ਚੱਲਦੇ ਸੀ, ਇਹ ਉਹਨਾਂ ਰਾਹਾਂ ਤੇ ਚੱਲ ਪਿਆ। ਜੇ ਅੱਜ ਪੰਜਾਬ ਦੀ ਜਵਾਨੀ ਨੌਜਵਾਨੀ ਬੋਲਦੀ ਆ ਤਾਂ ਇਹ ਪਰਚੇ ਦਿੰਦਾ, ਤਾਂ ਉਹਨਾਂ ਨੂੰ ਤਸ਼ੱਦਦ ਕੀਤਾ ਜਾਂਦਾ ਸੀਆਈ ਸਟਾਫਾਂ ਦੇ ਵਿੱਚ ਲਿਜਾ ਕੇ। ਪਰ ਜੇ ਕੋਈ ਇੱਥੇ ਕਤਲ ਕਰਦਾ, ਉਹ ਸਿੱਧੂ ਮੂਸੇਵਾਲੇ ਦਾ ਕਤਲ ਕਰਕੇ ਥਾਪੀਆਂ ਮਾਰਦੇ ਅਗਲੇ ਕਹਿੰਦੇ ਅਸੀਂ ਮਰਵਾਇਆ, ਕਿ ਉਹਨਾਂ ਨੂੰ ਕਿਹੜੇ ਲੁੱਟ ਲੈ ਕੇ ਆਉਂਦੇ ਜੀ? ਸਿਕਿਉਰਟੀਆਂ ਲੈ ਕੇ ਜੇਲ੍ਹਾਂ ਦੇ ਵਿੱਚ Interview ਲੈ ਕੇ ਉਹਨਾਂ ਦਾ ਕੱਦ ਵੱਡਾ ਕੀਤਾ ਜਾਂਦਾ। ਪਰ ਜੇ ਕੋਈ ਬੋਲਦਾ ਤਾਂ ਉਹਨੂੰ ਦੱਬਣ ਦੀਆਂ ਗੱਲਾਂ। ਇਹ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਆ, ਜੇ ਆ ਸੰਗਰੂਰ ਦੇ ਲੋਕ ਆ ਜਾਂ ਪਿੰਡਾਂ ਦੇ ਬਾਈ ਆ, ਤੁਸੀਂ ਕੈਮਰੇ ਮਾਰ ਲਓ, ਜਿਹੜੇ ਕਿਹੜੇ ਲੋਕ ਪਿੰਡਾਂ ਦੇ ਨੌਜਵਾਨ ਉੱਠ ਕੇ ਆਏ ਆ।
ਸਾਹਿਬ ਨੂੰ ਸੁਨੇਹਾ ਲਾ ਦਿਓ ਵੀ ਲੰਗਰਾਂ ਦੀਆਂ ਟਰਾਲੀਆਂ ਭਰ ਕੇ ਆ ਚੁੱਕੇ ਨੇਗੇ ਲੋਕ, ਲੰਗਰਾਂ ਦੀਆਂ ਪ੍ਰਸਾਦੇ ਵਗੈਰਾ ਸਾਰਾ ਕੁਝ ਲੈ ਕੇ ਆ ਚੁੱਕੇ ਆਂਗੇ। ਇਹ ਪੁਲਿਸ ਪ੍ਰਸ਼ਾਸਨ ਨਹੀਂ ਰੋਕ ਸਕਦਾ ਸਾਨੂੰ।